ਤੇ ਦੱਸੋ ਇੱਕ ਪੁਲਿਸ
ਨਾਮ ਆ ਤੁਹਾਡਾ ਔਰ ਕੀ ਗੱਲਬਾਤ ਹੋਈ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅੱਲੂਵਾਲ ਸਰਪੰਚ ਆ।
ਕੀ ਗੱਲਬਾਤ ਹੋਈ ਹੈ?
ਹਾਂਜੀ, ਉਹ ਮੈਂ ਜਾਣ ਡਿਆ ਭਾਜੀ ਉਹ ਮੰਡੀ ਵੱਲ ਨੂੰ, ਉੱਥੇ ਥਾਰ ਗੱਡੀ ਦੇ ਖਲੋਤੇ ਹਨ, ਰਸਤਾ ਬੰਦ ਕੀਤਾ ਸੀ। ਉਹ ਮੈਂ ਕਿਹਾ ਰਸਤਾ ਉਹ ਤੋਂ ਤੇ ਹਥਿਆਰਾਂ ਨਾਲ ਮੇਰੇ ਤੇ ਹਮਲਾ ਕਰਤਾ ਸਾਲੇ ਨੇ।
ਕੌਣ ਸੀਗੇ ਇਹ?
ਥਾਰ ਗੱਡੀ ਤੇ ਆਣਾ।
ਨਹੀਂ, ਕੌਣ ਸੀਗੇ? ਕੋਈ ਪਛਾਣ ਚ ਆਏ ਆ?
ਪਛਾਣ ਤੇ ਹੈ ਜੀ, ਚੱਕ ਦਾ ਮੁੰਡਾ ਇੱਕ ਜੀ, ਹਾਂਜੀ। ਮੈਂ ਨਾਂ ਦਾ ਨਹੀਂ ਪਤਾ ਉਹਨੂੰ। ਹਾਂਜੀ।
ਅੱਛਾ।
ਇੱਕ ਆ ਥਾਂਦਰ ਜਿਹੜਾ ਹੈ, ਇਹਨਾਂ ਦਾ ਮੁੰਡਾ ਹੀ ਉਹ ਹੈ।
ਹਾਂਜੀ। ਅੱਛਾ।
ਹਾਂਜੀ ਹਾਂਜੀ।
ਤੇ ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਹੈ?
ਮੇਰੇ ਸਿਰ 'ਚ ਬਹੁਤ ਤੇ ਹਥਿਆਰਾਂ ਨਾਲ ਮਾਰਿਆ ਸੀ।
ਠੀਕ ਹੈ।
ਕੁੱਲ ਕਿੰਨੇ ਵਿਅਕਤੀ ਜਿਨ੍ਹਾਂ ਨੇ ਤੁਹਾਡੇ ਹਮਲਾ ਕੀਤਾ?
ਦੋ ਤਿੰਨ ਹਨ ਤੇ ਮੈਂ ਬੇਹੋਸ਼, ਮੈਨੂੰ ਪਤਾ ਨਹੀਂ ਲੱਗਾ ਬਾਹਰ ਭਾਈ। ਹਾਂਜੀ।
ਤੁਹਾਨੂੰ ਕੌਣ ਲੈ ਗਿਆ ਇੱਥੇ ਸਿਵਲ?
ਹਾਂਜੀ।
ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੈਂ ਕਿਹਾ ਇਨਸਾਫ ਚਾਹੀਦਾ ਚਾਹੁੰਦਾ ਮੈਂ। ਹਾਂਜੀ।
ਜਿਹੜਾ ਦਿਨ ਦਿਹਾੜੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ।
ਹਾਂਜੀ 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 ਹਾਂਜੀ।
ਮੈਂ ਜੀ ਤਰਨਜੀਤ ਸਿੰਘ, ਸਾਬਕਾ ਸਰਪੰਚ ਅੱਲੂਵਾਲ, ਤੇ ਮੇਰਾ ਭਤੀਜਾ ਸੀ ਜੀ। ਇਹ ਗੱਡੀ ਲਾ ਕੇ ਤੇ ਰਾਹ 'ਚ ਖੜੇ ਸੀ, ਸਾਰੇ ਗੱਡੀਆਂ ਲਾ ਕੇ ਰਾਹ 'ਚ ਖੜੇ ਸੀ, ਰਾਹ ਬੰਦ ਸੀ, ਰਾਹ ਮੰਗਿਆ ਤੇ ਉਤਰ ਕੇ ਦਾਤਰ ਮਾਰਨੇ ਸ਼ੁਰੂ ਕਰ ਦਿੱਤੇ ਨੇ। ਤੇ ਦੱਸੋ, ਇੱਕ ਪੁਲਿਸ ਵਾਲੇ ਦਾ ਮੁੰਡਾ, ਇੱਕ ਥਾਣੇਦਾਰ ਦਾ ਮੁੰਡਾ, ਥਾਣੇਦਾਰ ਦੀ
ਕੀ ਨਾਮ ਹੈ ਥਾਣੇਦਾਰ ਦਾ?
ਆਪਣੀ ਪਿਓ ਦੀ ਵਰਦੀ ਦੀ ਆੜ ਦੇ ਵਿੱਚ ਪਿਓ ਵੀ ਉੱਥੇ ਆਇਆ ਹੈ, ਕਹਿੰਦਾ ਮੇਰਾ ਹੀ ਮੁੰਡਾ ਹੈ। ਦੱਸੋ ਇਹ ਕੀ ਹੈ? ਜੇ ਪੁਲਿਸ ਹੀ ਕੋਲ ਹੋ ਕੇ ਕਰਾਉਣ ਲੱਗ ਪਈ, ਫਿਰ ਅਸੀਂ ਕਿੱਧਰ ਜਾਵਾਂਗੇ?
ਮਾਹੌਲ ਨੂੰ ਕਿੱਦਾਂ ਦੇਖਦੇ ਹੋ?
ਮੌਤ ਨੰਗਾ ਨਾਚ ਏ, ਪੁਲਿਸ ਨਾਂ ਦੀ ਕੋਈ ਚੀਜ਼ ਨਹੀਂ। ਸੁਲਤਾਨਪੁਰ ਸ਼ਹਿਰ ਦੇ ਵਿੱਚ ਜਿੱਥੇ ਮਰਜ਼ੀ ਰੋਜ਼ ਵਾਰਦਾਤਾਂ ਹੁੰਦੀਆਂ ਨੇ, ਕਿਤੇ ਦਾਤਰ ਮਾਰ ਜਾਂਦੇ ਨੇ, ਕਿਤੇ ਪੈਸੇ ਖੋਹ ਕੇ ਲੈ ਜਾਂਦੇ ਨੇ, ਕਿਤੇ ਜਾਨੀ ਮਾਰ ਜਾਂਦੇ ਨੇ। ਪੁਲਿਸ ਪ੍ਰਸ਼ਾਸਨ ਦੀ ਤਾਂ ਚੀਜ਼ ਹੀ ਕੋਈ ਨਹੀਂ।
ਕੀ ਮੰਗ
ਅਸੀਂ ਤੇ ਮੰਗ ਕਰਦੇ ਹਾਂ, ਮੁੱਖ ਮੰਤਰੀ ਤੱਕ ਵੀ ਮੰਗ ਕਰ ਰਹੇ ਹਾਂ ਵੀ ਇਹ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਨੂੰ ਤਾੜੋ ਕਿ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਇਹਨੂੰ ਬੰਦ ਕਰੋ। ਇੱਥੇ ਭਲੇ ਮਾਨਸ ਦਾ ਤੇ ਵੜਨਾ ਹਰਾਮ ਹੋ ਗਿਆ ਸੁਲਤਾਨਪੁਰ 'ਚ।
ਹਜੇ ਤੱਕ ਕੋਈ ਪੁਲਿਸ ਮੁਲਾਜ਼ਮ ਇੱਥੇ ਆਇਆ?
ਕੋਈ ਮੁਲਾਜ਼ਮ ਨਹੀਂ ਆਇਆ। 5-4 ਵਜੇ ਦੇ ਦਾਖਲ ਸੀ ਤੇ 5:40 ਦਾ ਟਾਈਮ ਸੀ, ਕੋਈ ਮੁਲਾਜ਼ਮ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੇ ਸਾਰਾ ਪੁਲਿਸ ਦੀ ਉਹਦੀ ਜਿਹੜਾ ਤੁਰੰਤ ਪ੍ਰਭਾਵ ਦੇ ਉੱਤੇ ਉਹਨੂੰ ਸਸਪੈਂਡ ਕਰਨਾ ਚਾਹੀਦਾ, ਉਹਨੇ ਕੋਲ ਖਲੋ ਕੇ ਕਰਾਇਆ ਹੈ।
ਪਿੰਡ ਦੇ ਸਰਪੰਚ ਦੇ ਗਲ ਪਏ, ਮੌਜੂਦਾ ਸਰਪੰਚ ਏ, ਲੰਬੜਦਾਰ ਏ ਪਿੰਡ ਦਾ, ਸਿਆਣਾ ਬਿਆਣਾ ਬੰਦਾ ਏ। ਔਰ ਤੇ ਪਵਾਏ ਨਹੀਂ। ਮਗਰੋਂ ਆ ਕੇ ਪੁੱਛਦਾ ਕਿ ਉਹ ਕਹਿੰਦਾ ਪਤਾ ਨਹੀਂ ਮੁੰਡਾ ਕਿਹੜਾ ਸੀ, ਕਹਿੰਦਾ ਮੇਰਾ ਹੀ ਮੁੰਡਾ ਹੈ। ਇਹਦੇ ਤੇ ਵੀ ਐਕਸ਼ਨ ਹੋਣਾ ਚਾਹੀਦਾ ਨਾਲ।
ਕਾਹਦੇ ਵਿੱਚ ਸੀਗੇ ਜਿਨ੍ਹਾਂ ਨੇ ਸੱਟਾਂ ਮਾਰੀਆਂ?
ਥਾਰ ਚ, ਕਾਲੀ ਥਾਰ ਚ ਹਾਨੀ।
8085 ਨੰਬਰ, 8055 ਨੰਬਰ।
8055 ਨੰਬਰ ਏ।
ਹਾਂਜੀ, ਕੀ ਨਾਮ ਆ ਔਰ ਕੀ ਗੱਲਬਾਤ ਹੋਈ ਹੈ ਮਰੀਜ਼ ਦੇ ਨਾਲ?
ਮੈਂ ਹਰਵਿੰਦਰ ਸਿੰਘ ਅੱਲੂਵਾਲ, ਡੀਟੀਐਫ ਜ਼ਿਲ੍ਹਾ ਪ੍ਰਧਾਨ ਕਪੂਰਥਲਾ, ਅਧਿਆਪਕ ਜਥੇਬੰਦੀ ਤੋਂ। ਮੈਂ ਬੜਾ ਹੈਰਾਨ ਆ ਜੀ ਵੀ ਇੱਕ ਬੰਦਾ ਸੇਫ ਕਿੱਥੇ ਹੈ? ਭਰੇ ਬਾਜ਼ਾਰ ਦੇ ਵਿੱਚ ਉਹ ਆਪਣੇ ਕੰਮਕਾਜ ਲਈ ਆਇਆ ਹੈਗਾ ਤੇ ਉੱਚੀ ਆਵਾਜ਼ ਦੇ ਵਿੱਚ ਕੋਈ ਗੱਡੀ ਆਈ ਹੈਗੀ ਹੈ, ਉਹਨੂੰ ਉੱਚੀ ਉੱਚੀ ਗਾਲੀ ਗਲੋਚ ਕਰਨਾ ਸ਼ੁਰੂ ਕੀਤਾ। ਬਾਈਕ ਤੇ ਉਹ ਹੈਗਾ ਸੀਗਾ, ਫਟਾਫਟ ਜਿਹੜਾ ਹੈਗਾ ਕਿਸੇ ਦੀ ਪਰਵਾਹ ਨਹੀਂ ਕੀਤੀ। ਉਹਨਾਂ ਇਹ ਨਹੀਂ ਵੇਖਿਆ ਬਾਜ਼ਾਰ ਭਰਿਆ ਹੋਇਆ, ਪ੍ਰਸ਼ਾਸਨ ਦਾ ਡਰ ਨਹੀਂ, ਪੁਲਿਸ ਦਾ ਡਰ ਨਹੀਂ ਹੈਗਾ, ਬੇਲਗਾਮ ਹੋਇਆ ਨਾ ਉਹਨਾਂ ਨੇ ਸੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਸਿਰ ਪਾੜ ਕੇ ਬੁਰੀ ਤਰ੍ਹਾਂ ਦੇ ਨਾਲ ਲਹੂ ਲੁਹਾਨ ਕਰਕੇ ਤੇ ਉਹਨੂੰ ਮੰਜੇ ਦੇ ਉੱਤੇ ਪਾ ਦਿੱਤਾ ਹੈਗਾ।
ਦੱਸਿਆ ਜਾ ਰਿਹਾ ਕਿ ਬਜ਼ੁਰਗ ਜਿਹੜਾ ਇੱਕ ਸਰਪੰਚ ਵੀ ਹੈ ਔਰ ਨੰਬਰਦਾਰ ਵੀ ਹੈ।
ਮੈਂ ਕਿਹਾ ਜੀ, ਇੱਕ ਰਿਸਪੌਂਸੀਬਲ ਬੰਦਾ ਹੈਗਾ ਜੀ ਪਿੰਡ ਅੱਲੂਵਾਲ ਦਾ, ਇਹ ਨੰਬਰਦਾਰ ਵੀ ਹੈ ਤੇ ਇਹਦੀ ਵਾਈਫ ਸਰਪੰਚ ਵੀ ਹੈਗਾ। ਇੱਕ ਮੁੱਖ ਬੰਦਾ ਜੀ, ਮੋਹਤਬਰ ਬੰਦਾ ਹੈਗਾ। ਇਹ ਤਾਂ ਲੋਕਾਂ ਦੇ ਰਾਜੀਨਾਮੇ ਕਰਵਾਉਂਦਾ, ਪੰਚਾਇਤੀ ਬੰਦਾ ਹੈਗਾ, ਪੰਚਾਇਤਾਂ ਵਿੱਚ ਆਮ ਹੀ ਜਿਹੜਾ ਹੈਗਾ ਜਾਂਦਾ ਹੁੰਦਾ। ਤੇ ਸੁਲਤਾਨਪੁਰ ਵੀ ਇਹਨੂੰ ਜਿਹੜਾ ਨੰਬਰਦਾਰੀ ਹੋਣ ਦਾ ਕਰਕੇ ਵੀ ਇਹ ਕਚਹਿਰੀ ਦੇ ਵਿੱਚ ਵੀ ਆਮ ਹੀ ਜਿਹੜਾ ਹੈਗਾ ਹੁੰਦਾ। ਇਹਦਾ ਰਿਕਾਰਡ ਨੀਟ ਐਂਡ ਕਲੀਨ ਆ, ਕੋਈ ਇਹ ਬੰਦਾ ਕਿਸੇ ਤਰੀਕੇ ਦਾ ਕੋਈ ਗੁਨਾਹਗਾਰ ਨਹੀਂ ਹੈਗਾ। ਇਹ ਤੇ ਮੈਨੂੰ ਲੱਗਦਾ ਵੀ ਬੇਲਗਾਮ ਹੋ ਗਏ ਆ ਜੀ, ਸਰਕਾਰ ਦਾ ਕਿਸੇ ਤਰੀਕੇ ਦਾ ਕੋਈ ਕੰਟਰੋਲ ਹੀ ਨਹੀਂ ਹੈਗਾ। ਕਿਤੇ ਕੋਈ ਪੁਲਿਸ ਦਾ ਨਾਕਾ ਨਹੀਂ ਵੇਖਿਆ ਜਾਂਦਾ, ਕਿਸੇ ਕੱਖ ਨਹੀਂ, ਕੋਈ ਸੇਫ ਹੀ ਨਹੀਂ ਜੀ। ਘਰੋਂ ਜਦੋਂ ਨਿਕਲਦਾ ਹੈਗਾ, ਦੁਬਾਰਾ ਘਰ ਸੇਫ ਆਉਣਾ ਜਾਂ ਨਹੀਂ ਆਉਣਾ, ਇਹ ਕਿਸੇ ਤਰੀਕੇ ਦਾ ਕੋਈ ਪਤਾ ਹੀ ਨਹੀਂ ਹੈਗਾ ਜੀ। ਇੰਨਾ ਬੇਲਗਾਮ ਹੈਗਾ ਤੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਹੈ। ਇਹ ਤਾਂ ਦਿਨ ਦਿਹਾੜੇ ਬੱਚਾ ਭੇਜਣ ਨੂੰ ਸੁਲਤਾਨਪੁਰ ਦਿਲ ਨਹੀਂ ਜੀ ਕਰਦਾ। ਬਹੁਤ ਡਰ ਲੱਗਦਾ ਬੱਚਾ ਭੇਜਣ ਨੂੰ ਸੁਲਤਾਨਪੁਰ, ਨਹੀਂ ਡਰ ਲੱਗਦਾ ਵੀ ਪਤਾ ਨਹੀਂ ਕਿੱਥੇ ਗੁੰਡਿਆਂ ਨੇ, ਕਦੋਂ ਬਦਮਾਸ਼ਾਂ ਨੇ ਜਿਹੜਾ ਹੈਗਾ ਹਮਲਾ ਕਰਕੇ ਤੇ ਮਾਰ ਕੁੱਟ ਕੇ ਤੇ ਸੁੱਟ ਦੇਣਾ ਹੈਗਾ।
ਕੀ ਪ੍ਰਸ਼ਾਸਨ ਕੋਲ ਜਾਂ ਸਰਕਾਰ ਕੋਲ?
ਨਹੀਂ ਜੀ, ਅਸੀਂ ਤੇ ਇਹੀ ਮੰਗ ਕਰਦੇ ਹਾਂ, ਸਾਰਾ ਪਰਿਵਾਰ ਆਇਆ ਹੋਇਆ ਇਹਦੇ ਨਾਲ ਆ, ਅਸੀਂ ਇਹ ਮੰਗ ਕਰਦੇ ਹਾਂ ਵੀ ਇਹ ਇਨਸਾਫ ਹੋਣਾ ਚਾਹੀਦਾ, ਪੁਲਿਸ ਨਾਕੇ ਹੋਣੇ ਚਾਹੀਦੇ ਨੇ। ਇਹ ਬਾਜ਼ਾਰ ਦੇ ਵਿੱਚ, ਇਹ ਤਾਂ ਨਹੀਂ ਕਿਤੇ ਸੁੰਨਸਾਨ ਜਗ੍ਹਾ ਹੋਵੇ ਤੇ ਮੰਨ ਲਿਆ ਜੀ, ਬਾਜ਼ਾਰ ਦੇ ਵਿੱਚ ਜੇ ਮਾਰਿਆ ਤੇ ਇਹਦਾ ਮਤਲਬ ਇਹ ਆ ਵੀ ਨਿਡਰ ਹੋਏ ਨੇ, ਬੇਲਗਾਮ ਹੋਏ ਨੇ ਬਦਮਾਸ਼, ਕਿਸੇ ਦੀ ਪਰਵਾਹ ਹੀ ਨਹੀਂ, ਕੋਈ ਡਰ ਹੀ ਨਹੀਂ ਜੀ ਹੈਗਾ। ਇਨਸਾਫ ਦੀ ਮੰਗ ਕਰਦੇ ਆ ਵੀ ਗੁਹਾਰ ਲਗਾਉਂਦੇ ਆ ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ। ਜੇ ਇਸ ਤਰੀਕੇ ਨਾਲ ਮਾੜਾ ਮੋਟਾ ਕੁਝ ਜ਼ਿਆਦਾ ਸੱਟ ਵੱਜ ਜਾਂਦੀ ਤੇ ਉਹ ਜਾਨੋਂ ਵੀ ਜਾ ਸਕਦਾ ਸੀਗਾ। ਤੇ ਇਹ ਸੁਣਨ ਵਿੱਚ ਆਇਆ ਹੈਗਾ ਕਿ ਇੱਕ ਬੱਚਾ ਜਿਹੜਾ ਹੈਗਾ ਕੋਈ ਉਹਦਾ ਕੋਈ ਪਿਓ ਜਿਹੜਾ ਫਾਦਰ ਹੈ ਉਹਦਾ ਕੋਈ ਪੁਲਿਸ ਅਫਸਰ ਹੈ ਕਿ ਥਾਣੇਦਾਰ ਹੈ, ਪਤਾ ਨਹੀਂ ਸਾਨੂੰ ਇਸ ਚੀਜ਼ ਦਾ। ਇਹ ਤਾਂ ਹੁਣ ਹੌਲੀ ਹੌਲੀ ਜਦੋਂ ਅੱਗੇ ਪਤਾ ਲੱਗੇਗਾ ਤੇ ਫੇਰ ਪਤਾ ਲੱਗੇਗਾ ਵੀ ਇਹ ਕੌਣ ਹੈਗੇ ਨੇ।
ਦਾ ਨਾਮ ਹਰਜੀਤ ਸਿੰਘ ਹੈ, ਅੱਲੂਵਾਲ ਦਾ ਰਹਿਣ ਵਾਲਾ ਹੈ, ਜਿਸ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਹਨ, ਟਾਂਕੇ ਲਗਾ ਦਿੱਤੇ ਗਏ ਨੇ ਤੇ
ਪੁਲਿਸ ਨੂੰ ਇਨਫੋਰਮੇਸ਼ਨ ਵਗੈਰਾ ਦੇ ਦਿੱਤੀ ਗਈ ਹੈ?
ਹਾਂਜੀ, ਭੇਜ ਦਿੱਤੀ ਗਈ ਹੈ।
ਕਿੰਨੇ ਕੁ ਥਾਵਾਂ ਦੇ ਉੱਤੇ ਇਹਦੇ ਸੱਟਾਂ ਲੱਗੀਆਂ?
ਸਿਰ ਦੇ ਉੱਤੇ ਤੇ ਇਹਦੇ ਚਾਰ ਥਾਵਾਂ ਤੇ ਸੱਟਾਂ ਲੱਗੀਆਂ ਹਨ।
ਹੋਰ ਵੀ ਕਿਤੇ ਸੱਟ ਵਗੈਰਾ ਲੱਗੀ ਹੈ?
ਨਹੀਂ, ਹੋਰ ਨਹੀਂ ਲੱਗੀ।
ਹੁਣ ਮਰੀਜ਼ ਦੀ ਹਾਲਤ ਕਿੱਦਾਂ?
ਮਰੀਜ਼ ਦੀ ਹਾਲਤ ਠੀਕ ਹੈ।
ਡਿਪਟੀ ਸਾਹਿਬ, ਇੱਕ ਵੀਡੀਓ ਸਾਹਮਣੇ ਆਉਂਦੀ ਹੈ ਜਿਸ ਵਿੱਚ ਮੋਟਰਸਾਈਕਲ ਦੇ ਉੱਤੇ ਜਿਹੜੀ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਜਿਹੜੀ ਕੈਮਰੇ ਦੇ ਵਿੱਚ ਆ ਰਿਹਾ। ਉਸ ਤੋਂ ਬਾਅਦ ਮੋਟਰਸਾਈਕਲ ਵਾਲਾ ਜਦ ਬਾਰੀ ਦੇ ਕੋਲ ਜਾਂਦਾ ਤਾਂ ਉਸ ਤੇ ਤੇਜ਼ਧਾਰ ਹਥਿਆਰ ਨਾਲ ਕੋਈ ਹਮਲਾ ਕੀਤਾ ਜਾਂਦਾ ਛੋਟੇ ਜਿਹੇ।
ਸਾਨੂੰ ਜੀ ਸੋਰਸਸ ਤੋਂ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਬਾਜ਼ਾਰ ਦੇ ਵਿੱਚ ਕੋਈ ਲੜਾਈ ਝਗੜਾ ਹੈ, ਜਿਸ ਦੇ ਤਹਿਤ ਮੈਂ ਆਪ ਪੜਤਾਲ ਕੀਤੀ ਤੇ ਮੌਕੇ ਤੇ ਜਾ ਕੇ ਮੈਂ ਜਦੋਂ ਸੀਸੀਟੀਵੀ ਫੁਟੇਜ ਦੇਖੀ ਤਾਂ ਉਹਦੇ ਵਿੱਚ ਇੱਕ ਗੱਲ ਜਿਹੜੀ ਜ਼ਾਹਿਰ ਹੁੰਦੀ ਹੈ, ਕੋਈ ਹਮਲਾ ਨਹੀਂ ਕੀਤਾ ਗਿਆ ਜੀ, ਉਹਨਾਂ ਦੇ ਆਪਸ ਦੇ ਵਿੱਚ ਝਗੜਾ ਹੋਇਆ ਹੈ। It is a matter ਜਿੱਥੇ ਕਿ ਇਹ ਰੋਡ ਰੇਜ ਦਾ ਮੈਟਰ ਜਿਹੜਾ ਪ੍ਰਾਈਮਾ ਫੇਸਾਈ ਸਾਨੂੰ ਲੱਗ ਰਿਹਾ ਹੈ, ਕਿਉਂਕਿ ਉਹ ਲੜਕਾ ਜਾ ਰਿਹਾ ਸੀਗਾ ਰਾਹ ਤੋਂ ਤੇ ਇਧਰੋਂ ਬਾਈਕ ਦੂਸਰੀ ਸਾਈਡ ਤੋਂ ਆ ਰਿਹਾ ਸੀ। ਉਸ ਤੋਂ ਬਾਅਦ ਜਿਹੜੇ ਬੰਦੇ ਤੇ ਸੱਟਾਂ ਲੱਗੀਆਂ ਨੇ, ਉਹ ਬਾਈਕ ਤੋਂ ਉਤਰ ਕੇ ਆ ਕੇ ਇਹਨਾਂ ਦਾ ਆਪਸੀ ਪਹਿਲਾਂ ਤੂ ਤੂ ਮੈਂ ਮੈਂ ਹੁੰਦੀ ਹੈ। ਉਸ ਤੋਂ ਬਾਅਦ ਜਿਹੜੀ ਉਹ ਵਰਬਲ ਜਿਹੜੀ ਤੂ ਤੂ ਮੈਂ ਮੈਂ ਹੈ, ਉਹ ਲੜਾਈ ਦਾ ਫਾਰਮ ਲੈ ਲੈਂਦੀ ਹੈ, ਜਿਸ ਕਰਕੇ ਉਹਨਾਂ ਦੇ ਸੱਟਾਂ ਲੱਗੀਆਂ ਨੇ। ਸਾਨੂੰ ਐਮਐਲਆਰ ਮੌਸੂਲ ਨਹੀਂ ਹੋਈ, ਪਰੰਤੂ ਅਸੀਂ ਆਪਣੀ ਟੀਮ ਭੇਜੀ ਹੈ ਤਾਂ ਜੋ ਉਹਨਾਂ ਦੇ ਜਿਹੜੇ ਬਿਆਨ ਹੈ ਅਸੀਂ ਲੈ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰ ਸਕੀਏ ਅਤੇ ਜਿਹੜੇ ਬੰਦੇ ਨੇ ਸੱਟ ਲਗਾਈ ਹੈਗੀ ਆ, ਉਹ ਤੇ ਅਸੀਂ ਰੇਡ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਕਾਨੂੰਨ ਮੁਤਾਬਕ ਉਹ ਕਾਰਵਾਈ ਕੀਤੀ ਜਾਏਗੀ।
ਜਿਸ ਤਰ੍ਹਾਂ ਪਹਿਲਾਂ ਮੋਟਰਸਾਈਕਲ ਨੂੰ ਟੱਚ ਕੀਤਾ ਜਾਂਦਾ ਹੈ ਗੱਡੀ ਵੱਲੋਂ ਤੇ ਉਸ ਤੋਂ ਬਾਅਦ ਹੀ ਜਿਹੜੀ ਲੜਾਈ ਸ਼ੁਰੂ ਹੁੰਦੀ ਹੈ।
ਦੇਖੋ ਜੀ,
ਔਰ ਉਸ ਤੋਂ ਬਾਅਦ ਜਿਹੜੇ ਉਹਦੇ ਸਿਰ ਦੇ ਉੱਤੇ ਤਿੱਖੀ ਚੀਜ਼ ਦੇ ਨਾਲ ਹਮਲਾ ਹੁੰਦਾ ਔਰ ਇਹ ਬਾਜ਼ਾਰ ਦੇ ਵਿੱਚ ਆਪਾਂ ਸ਼ਰੇਆਮ ਸੀਸੀਟੀਵੀ ਵੀਡੀਓ ਵੀ ਆਈ ਹੈ।
ਜੀ, ਤਿੱਖੀ ਚੀਜ਼ ਦਾ ਹਮਲਾ ਹੋਇਆ ਜਾਂ ਨਹੀਂ ਹੋਇਆ, ਉਹ ਸਿਰਫ ਤੇ ਸਿਰਫ ਮੈਡੀਕਲ ਲੀਗਲ ਰਿਪੋਰਟ ਆਉਣ ਤੋਂ ਬਾਅਦ ਹੀ ਕਲੀਅਰ ਹੋ ਪਾਏਗਾ। ਇਸ ਤੋਂ ਇਲਾਵਾ ਜਿਹੜਾ ਹੈ ਗੱਡੀ ਚੜਾਉਣ ਵਾਲਾ ਕੋਈ ਪ੍ਰਾਈਮਾ ਫੇਸਾਈ ਇਦਾਂ ਦਾ ਕੁਝ ਲੱਗ ਨਹੀਂ ਰਿਹਾ ਹੈਗਾ। ਗੱਡੀ ਚੜਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ। ਗੱਡੀ ਵੀਡੀਓ ਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿ ਗੱਡੀ ਲੰਘ ਰਹੀ ਸੀ, ਲੰਘਦੇ ਲੰਘਦੇ ਜਿਹੜੀ ਗੱਡੀ ਦਾ ਜਿਹੜਾ ਪਿਛਲਾ ਟਾਇਰ ਹੈ ਉਹਦੇ ਨਾਲ ਬਾਈਕ ਟੱਚ ਜ਼ਰੂਰ ਹੋਇਆ ਹੈ। ਉੱਥੋਂ ਹੀ ਉਹਨਾਂ ਦਾ ਤਕਰਾਰ ਸ਼ੁਰੂ ਹੋਇਆ। ਉਹ ਬਾਈਕ ਤੋਂ ਉਤਰ ਕੇ ਆਏ, ਉਹਨਾਂ ਨਾਲ ਤੂ ਤੂ ਮੈਂ ਮੈਂ ਕੀਤੀ ਤੇ ਤੂ ਤੂ ਮੈਂ ਮੈਂ ਜਿਹੜੀ ਹੈ ਉਹ ਲੜਾਈ ਦੇ ਵਿੱਚ ਤਬਦੀਲ ਹੋ ਗਈ।
ਸਭ ਕਿਹਾ ਜਾ ਰਿਹਾ ਕਿ ਇਹ ਲੜਕਿਆਂ ਵੱਲੋਂ ਪਹਿਲਾਂ ਵੀ ਸੁਲਤਾਨਪੁਰ ਲੋਧੀ ਦੇ ਵਿੱਚ ਕਈ ਤਰ੍ਹਾਂ ਦੀ ਗੁੰਡਾਗਰਦੀ ਕੀਤੀ ਗਈ ਹੈ ਕਈ ਜਗ੍ਹਾ ਤੇ।
ਦੇਖੋ ਜੀ, ਸਾਡੇ ਕੋਲ ਇਦਾਂ ਦੀ ਕੋਈ ਰਿਟਨ ਕੰਪਲੇਂਟ ਜਾਂ ਕੋਈ ਇਦਾਂ ਦੀ ਕੋਈ ਸ਼ਿਕਾਇਤ ਲੈ ਕੇ ਅੱਜ ਤੱਕ ਕੋਈ ਆਇਆ ਤੇ ਨਹੀਂ ਹੈ। ਫਿਰ ਵੀ ਮੈਂ ਆਪਣੇ ਪੱਧਰ ਦੇ ਉੱਤੇ ਇਸ ਦੀ ਜਾਂਚ ਕਰੂੰਗਾ। ਜੇ ਪੁਰਾਣੇ ਸਮੇਂ ਦੇ ਵਿੱਚ ਵੀ ਇਹਨਾਂ ਦੇ ਖਿਲਾਫ ਕੋਈ ਵੀ ਇਦਾਂ ਦੀ ਕੋਈ ਚੀਜ਼ ਜਿਹੜੀ ਸਾਹਮਣੇ ਆਉਂਦੀ ਹੈ ਤਾਂ we will take the due action.
ਔਰ ਕਿਹਾ ਜਾ ਰਿਹਾ ਕਿ ਇਹ ਪੁਲਿਸ ਮੁਲਾਜ਼ਮ ਦਾ ਲੜਕਾ ਵਾ, ਇਸ ਕਰਕੇ ਪੁਲਿਸ ਵੱਲੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪ੍ਰਾਈਮਾ ਫੇਸਾਈ ਦੇਖੋ ਜੀ, ਜੇ ਪੁਲਿਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਤੇ ਮੇਰੇ ਐਸਐਚਓਸ ਤੇ ਮੈਂ ਆਪ ਖੁਦ ਇੱਥੇ ਮੌਕੇ ਤੇ ਨਾ ਹੁੰਦਾ। ਤੇ law is equal for everyone. ਜਿੰਨੀ ਵੀ ਬੰਦੇ ਨੇ ਗਲਤੀ ਕੀਤੀ ਆ, ਉਹਨੂੰ ਬਣਦੀ ਕਾਨੂੰਨੀ ਸਜ਼ਾ ਬਿਲਕੁਲ ਮਿਲੇਗੀ।